ਠੇਕੇ ਤੇ ਗਿਆ ਜੀ ਕੱਲ ਆਪਣੇ ਤੇ ਬੱਸ ਸਟੈਂਡ ਵਾਲੇ ਤੇ। ਇਹਨੂੰ ਐਕਸਾਈਜ਼ ਇੰਸਪੈਕਟਰ ਹਰਵਿੰਦਰ ਨੇ ਮੈਨੂੰ ਅਹ, ਤਿੰਨ ਦਿਨ ਪਹਿਲੇ ਕਾਲ ਕੀਤੀ ਸੀ, ਜਿਹਦੀ ਮੇਰੇ ਕੋਲ ਕਾਲ ਡਿਟੇਲ ਪਈ ਹੈ ਕਿ ਮੈਨੂੰ ਪੰਜ ਲੱਖ ਰੁਪਇਆ ਤੁਹਾਡਾ ਬਣਦਾ ਜਿਹੜਾ ਅੱਸੀ ਹਜ਼ਾਰ ਰੁਪਏ ਦੇ ਮਹੀਨੇ ਦੇ ਹਿਸਾਬ ਨਾਲ ਕੋਈ ਚਾਰ ਪੰਜ ਮਹੀਨੇ ਦੇ ਪੈਸੇ ਰਹਿੰਦੇ ਆ, ਉਹ ਦੇ ਦਿਓ। ਮੈਂ ਕਿਹਾ ਪੈਸੇ ਹੈ ਨਹੀਂ ਫਰਮ ਕੋਲੇ, ਚਾਰ ਪੰਜ ਦਿਨ ਬਾਅਦ ਆ। ਉੱਥੇ ਸ਼ਰਾਬ ਪੀ ਕੇ ਹਰਵਿੰਦਰ ਪੂਰਾ ਟੈਟ ਹੋ ਗਿਆ, ਇਹਨੂੰ ਧੱਕੇ ਨਾਲ ਮਾਰ ਕੇ ਇਹਦਾ ਲੱਤ ਦੇਖੋ, ਦੇਖੋ ਨਾ, ਇਹ ਦੇਖੋ, ਇਹ ਹਰਵਿੰਦਰ ਨੇ ਮਾਰੇ ਦਾ ਹੋਇਆ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਮੇਰੇ ਭਰਾ ਨੂੰ ਇਦਾਂ ਤਾਂ ਹਰਵਿੰਦਰ ਚੁੱਕ ਕੇ ਲੈ ਗਿਆ। ਮੈਂ ਥਾਣੇ ਆਇਆ ਤੇ ਮੈਨੂੰ ਬਹਾਲਿਆ ਗਿਆ। ਸਰ, ਮੁਲਾਜ਼ਮ ਤੇ ਸੁਰੱਖਿਆ ਲਈ ਬੈਠੇ ਆ, ਸਾਡੇ ਠੇਕਿਆਂ ਤੇ ਖੋਹ ਨਾ ਜੇ। ਇਹਦੇ ਲਈ ਇਹ ਥੋੜਾ ਇਹਨਾਂ ਕੋਲ ਪਾਵਰ ਹੈਗੀ ਹੈ ਸਾਡੇ ਠੇਕਿਆਂ ਤੇ ਜਾ ਕੇ ਮੇਰੇ ਭਰਾ ਨੂੰ ਮਾਰਨ, ਕੁੱਟਣ। ਤੇ ਕਿਡਨੈਪ ਕਰਕੇ ਇੱਥੇ ਲਿਆਂਦਾ ਗਿਆ ਤੇ ਉਹਨਾਂ ਦਾ ਬਿਆਨ ਤੇ ਪਰਚਾ ਨਹੀਂ ਹੋਇਆ। ਮੈਡਮ ਈਟੀਓ ਆ ਕੇ ਬਿਆਨ ਦੇ ਰਹੀ ਹੈ। ਇਹ ਧੱਕੇ ਨਾਲ ਜਿਹੜਾ ਇਹ ਮਹੀਨਾ ਲੈਂਦੇ ਆ ਸਾਡੇ ਕੋਲ ਅੱਸੀ ਹਜ਼ਾਰ ਰੁਪਇਆ ਅਹ, ਹਰਵਿੰਦਰ ਈਟੀਓ, ਇੱਕ ਲੱਖ ਰੁਪਇਆ ਮੈਡਮ ਵਾਲੀਆ, ਵੀਹ ਹਜ਼ਾਰ ਰੁਪਇਆ ਅੱਗੇ ਕਲਰਕ। ਉਹ ਮਹੀਨਾ ਪੰਜ ਮਹੀਨੇ ਤੋਂ ਅਸੀਂ ਇਹਨਾਂ ਨੂੰ ਨਹੀਂ ਦਿੱਤਾ, ਤਿੰਨ ਕਰੋੜ ਰੁਪਇਆ ਸਾਡਾ ਲੋਸ ਚੱਲ ਰਿਹਾ ਭਾਜੀ ਰਿਸ਼ਵਤ ਧੱਕੇ ਨਾਲ ਕਹਿੰਦੇ, ਨਹੀਂ ਤੇ ਕਹਿੰਦੇ ਤੁਹਾਡਾ ਚਲਾਨ ਕਰ ਦਾਂਗੇ।
ਕਿਸ ਗੱਲ ਦੇ ਪੈਸੇ ਦਿੰਦੇ ਹੋ ਤੁਸੀਂ ਮਹੀਨੇ ਦੇ?
ਸਮੇਂ ਦੀ ਵੱਡੀ ਖਬਰ ਦਿਖਾ ਰਹੇ ਹਾਂ, ਜਿੱਥੇ ਕਿ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਅਤੇ ਅ, ਸ਼ਰਾਬ ਦੇ ਠੇਕਾ ਜੋ ਕਿ ਪਠਾਨਕੋਟ ਦੇ ਵਿੱਚ ਹੈ, ਇਹਨਾਂ ਦੇ ਵਿੱਚ ਮਾਮਲਾ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਅਭੀ ਸ਼ਰਮਾ ਵਾਈਨ ਸ਼ਾਪ ਜੇਕਰ ਅਸੀਂ ਗੱਲ ਕਰੀਏ ਤਾਂ ਇਹਨਾਂ ਦਾ ਰੈਵਨਿਊ ਜਿਹੜਾ ਸੀ ਉਹ ਪੈਂਡਿੰਗ ਰਹਿੰਦਾ ਸੀ ਤੇ ਜਿਸ ਨੂੰ ਅ, ਦੇਖਦੇ ਹੋਏ Excise Taxation and Excise Department ਜਿਹੜਾ ਹੈ, ਉਹਨਾਂ ਦੇ ਵੱਲੋਂ ਆਪਣੇ ਕਰਮਚਾਰੀ ਜਿਹੜੇ ਨੇ ਠੇਕੇ ਦੇ ਉੱਤੇ ਔਨ ਡਿਊਟੀ ਚੜਾਏ ਗਏ ਸੀ ਤੇ ਜਿਨ੍ਹਾਂ ਦੇ ਵੱਲੋਂ ਜਿਨ੍ਹਾਂ ਦੇ ਨਾਲ ਜਿਹੜੀ ਹੈ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉੱਥੇ ਹੀ ਈਟੀਓ ਦੇ ਵੱਲੋਂ ਡਿਵੀਜ਼ਨ ਨੰਬਰ ਇੱਕ ਪਠਾਨਕੋਟ ਦੇ ਵਿੱਚ ਮਾਮਲਾ ਜਿਹੜਾ ਹੈ ਉਹ ਦੇ ਦਿੱਤਾ ਗਿਆ ਹੈ, ਐਪਲੀਕੇਸ਼ਨ ਜਿਹੜੀ ਹੈ ਉਹ ਫਾਈਲ ਕਰਾ ਦਿੱਤੀ ਗਈ ਹੈ ਤੇ ਉੱਥੇ ਹੀ ਅਭੀ ਸ਼ਰਮਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਭਰਾ ਦੇ ਨਾਲ ਮਾਰਕੁਟਾਈ ਕੀਤੀ ਗਈ ਹੈ। ਈਟੀਓ ਦੇ ਵੱਲੋਂ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਜਿਹੜੇ ਨੇ ਸ਼ਰਾਬ ਪੀ ਕੇ ਉਹਨਾਂ ਕੋਲ ਪੈਸੇ ਮੰਗੇ ਗਏ ਨੇ ਤੇ ਇੱਥੇ ਇਹ ਵੀ ਇਲਜ਼ਾਮ ਲਗਾਇਆ ਗਿਆ ਹੈ ਅਭੀ ਸ਼ਰਮਾ ਵਾਈਨ ਸ਼ਾਪ ਦੇ ਵੱਲੋਂ ਕਿ ਅ, ਜਿਹੜੇ ਈਟੀਓ ਨੇ ਟੈਕਸੇਸ਼ਨ ਡਿਪਾਰਟਮੈਂਟ ਦੇ, ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਹਰਵਿੰਦਰ, ਉਹਨਾਂ ਦੇ ਵੱਲੋਂ ਜਿਹੜੇ ਨੇ ਲਗਾਤਾਰ ਪੈਸੇ ਉਹਨਾਂ ਤੋਂ ਲਈ ਜਾਂਦੇ ਸੀ, ਨਜਾਇਜ਼ ਰਿਸ਼ਵਤ ਲਈ ਜਾਂਦੀ ਸੀ ਤੇ ਮੈਡਮ ਜਿਹੜੀ ਵਾਲੀਆ ਈਟੀਓ, ਉਹਨਾਂ ਦੇ ਵੱਲੋਂ ਵੀ ਪੈਸੇ ਜਿਹੜੇ ਉਹ ਮੰਗੇ ਜਾਂਦੇ ਸੀ। ਤੇ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਕਾਲ ਡਿਟੇਲਸ ਵੀ ਜਿਹੜੀਆਂ ਨੇ ਉਹ ਪਈਆਂ ਨੇ ਤੇ ਵੱਡੇ ਵੱਡੇ ਇਲਜ਼ਾਮ ਜਿਹੜੇ ਨੇ ਇੱਥੇ ਅਭੀ ਸ਼ਰਮਾ ਨੇ ਲਗਾਏ ਨੇ ਐਕਸਾਈਜ਼ ਡਿਪਾਰਟਮੈਂਟ ਦੇ ਅ, ਕਰਮਚਾਰੀਆਂ ਦੇ ਉੱਤੇ। ਤੇ ਉੱਥੇ ਹੀ ਡੀਐਸਪੀ ਸੁਮੇਰ ਸਿੰਘ ਮਾਨ ਦੇ ਵੱਲੋਂ ਇਸ ਸਾਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਇੱਕ ਇੱਕ ਵਾਰ ਦੇਖ ਲੈਂਦੇ ਹਾਂ ਪੂਰੀ ਖਬਰ ਤੇ ਖਬਰ ਨੂੰ ਕਰੋ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤਾਂ ਕਿ ਪਤਾ ਚੱਲ ਸਕੇ ਕਿ ਮਾਮਲਾ ਹੈ ਕੀ ਹੈ।
ਠੇਕੇਦਾਰ ਆ ਅਭੀ ਸ਼ਰਮਾ ਵਾਈਨ, ਗਾਂਧੀ ਚੌਂਕ ਦਾ ਮੈਂ ਮਾਲਕ ਆ। ਚਾਲੀ ਪੈਸੇ ਦਾ ਮੇਰੇ ਕੋਲ ਸ਼ੇਅਰ ਹੈ।
ਠੀਕ ਹੈ ਸਰ, ਇਹ ਠੇਕੇ ਤੇ ਗਿਆ ਹੈ ਜੀ ਕੱਲ ਆਪਣੇ ਤੇ ਬੱਸ ਸਟੈਂਡ ਵਾਲੇ ਤੇ। ਇਹਨੂੰ ਐਕਸਾਈਜ਼ ਇੰਸਪੈਕਟਰ ਹਰਵਿੰਦਰ ਨੇ ਮੈਨੂੰ ਅ, ਤਿੰਨ ਦਿਨ ਪਹਿਲੇ ਕਾਲ ਕੀਤੀ ਸੀ, ਜਿਹਦੀ ਮੇਰੇ ਕੋਲ ਕਾਲ ਡਿਟੇਲ ਪਈ ਹੈ ਕਿ ਮੈਨੂੰ ਪੰਜ ਲੱਖ ਰੁਪਇਆ ਤੁਹਾਡਾ ਬਣਦਾ ਜਿਹੜਾ ਅੱਸੀ ਹਜ਼ਾਰ ਰੁਪਏ ਦੇ ਮਹੀਨੇ ਦੇ ਹਿਸਾਬ ਨਾਲ ਕੋਈ ਚਾਰ ਪੰਜ ਮਹੀਨੇ ਦੇ ਪੈਸੇ ਰਹਿੰਦੇ ਆ, ਉਹ ਦੇ ਦਿਓ। ਮੈਂ ਕਿਹਾ ਪੈਸੇ ਹੈ ਨਹੀਂ ਫਰਮ ਕੋਲ, ਚਾਰ ਪੰਜ ਦਿਨ ਬਾਅਦ ਦਾਂਗੇ। ਇਹ ਚਾਰ ਦਿਨ ਪਹਿਲੇ ਦੀ ਗੱਲ ਹੈ। ਉੱਥੇ ਸ਼ਰਾਬ ਪੀ ਕੇ ਹਰਵਿੰਦਰ ਪੂਰਾ ਟੈਟ ਹੋ ਗਿਆ, ਇਹਨੂੰ ਧੱਕੇ ਨਾਲ ਮਾਰ ਕੇ, ਇਹਦਾ ਲੱਕ ਦੇਖੋ, ਇਹ ਦੇਖੋ, ਇਹ ਹਰਵਿੰਦਰ ਨੇ ਮਾਰੇ ਦਾ।
ਹੂੰ
ਕੋਈ ਇਹਦਾ ਮੈਡੀਕਲ ਨਹੀਂ ਹੋਇਆ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਮੇਰੇ ਭਰਾ ਨੂੰ ਇਦਾਂ ਤਾਂ ਹਰਵਿੰਦਰ ਚੁੱਕ ਕੇ ਲੈ ਗਿਆ।
ਹੂੰ
ਮੈਂ ਥਾਣੇ ਆਇਆ ਤੇ ਮੈਨੂੰ ਬਹਾਲਿਆ ਗਿਆ ਤੇ ਕਹਿੰਦੇ ਜੀ ਕੈਸ਼ ਲੈ ਗਏ ਆ ਇਹ ਠੇਕਿਆਂ ਤੋਂ।
ਹੂੰ ਹੂੰ ਹੂੰ
ਠੇਕਿਆਂ ਦੇ ਮਾਲਕ ਅਸੀਂ ਆ ਸਰ, ਤੇ ਕੈਸ਼ ਮੇਰੇ ਭਰਾ ਨੇ ਜੇ ਸੱਤਰ ਹਜ਼ਾਰ ਲੈ ਲਿਆ ਤੇ ਕਿਹੜਾ ਗੁਨਾਹ ਕਰਤਾ?
ਹੂੰ
ਤੇ ਮੈਨੂੰ
ਕੋਈ ਪੈਂਡਿੰਗ ਪੈਂਡਿੰਗ ਪੇਮੈਂਟ ਦੀ ਗੱਲ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ।
ਸਰ ਉਹਦੇ ਵਿੱਚ ਰੈਵਨਿਊ ਪੈਂਡਿੰਗ ਹੋ ਸਕਦਾ ਹੈ, ਤਾਲੇ ਲਾ ਸਕਦੇ ਆ ਨਾ, ਕੋਈ ਇਹ ਰੂਲ ਥੋੜਾ ਸਾਡਾ ਬੰਦਾ ਕੁੱਟਣ ਦਾ।
ਉਹ ਕਹਿੰਦੇ ਮੁਲਾਜ਼ਮ ਉੱਥੇ ਬੈਠੇ ਸੀ ਜਿਹੜੇ ਰਿਕਵਰੀ ਕਰਨ ਵਾਸਤੇ।
ਸਰ ਮੁਲਾਜ਼ਮ ਤੇ ਸੁਰੱਖਿਆ ਲਈ ਬੈਠੇ ਆ ਸਾਡੇ ਠੇਕਿਆਂ ਦੇ, ਖੋਹਣ ਆ ਜੇ।
ਹਾਂ
ਇਹਦੇ ਲਈ ਇਹ ਥੋੜਾ ਇਹਨਾਂ ਕੋਲ ਪਾਵਰ ਹੈਗੀ ਹੈ ਸਾਡੇ ਠੇਕਿਆਂ ਤੇ ਜਾ ਕੇ ਮੇਰੇ ਭਰਾ ਨੂੰ ਮਾਰਨ, ਕੁੱਟਣ। ਤੇ ਕਿਡਨੈਪ ਕਰਕੇ ਇੱਥੇ ਲਿਆਂਦਾ ਗਿਆ ਤੇ ਉਹਨਾਂ ਦਾ ਬਿਆਨ ਤੇ ਪਰਚਾ ਨਹੀਂ ਹੋਇਆ।
ਹੂੰ
ਮੈਡਮ ਈਟੀਓ ਆ ਕੇ ਬਿਆਨ ਦੇ ਰਹੀ ਹੈ ਤੇ ਫੇਰ ਸਾਡੇ ਤੇ ਪਰਚਾ ਹੋ ਰਿਹਾ।
ਹੂੰ ਹੂੰ
ਕੋਈ ਇਹ ਉਹਨੇ ਮੈਂ ਹਰਵਿੰਦਰ ਸਿੰਘ ਪੂਰੇ ਟੈਟ ਹੀ ਸ਼ਰਾਬ ਨਾਲ, ਉਹਨਾਂ ਦੇ ਖਿਲਾਫ ਅਸੀਂ ਦਰਖਾਸਤ ਦੇ ਦਿੱਤੀ ਹੈ, ਤੁਸੀਂ ਉਹਦੀ ਕਾਪੀ ਲੈ ਸਕਦੇ ਹੋ।
ਹੂੰ
ਹਜੇ ਤੱਕ ਉੱਤੇ ਐਫ ਆਈ ਆਰ ਕੋਈ ਨਹੀਂ ਹੋਈ।
ਠੀਕ।
ਸਾਡੇ ਭਾਈਵਾਲਾਂ ਨੇ ਦਿੱਤੀ ਹੈ ਕਿ ਇਹ ਸਾਡਾ ਭਾਈਵਾਲ ਆ, ਪੈਸੇ ਲੈਣ ਦਾ ਕੋਲ ਪੂਰਾ ਅਧਿਕਾਰ ਹੈ, ਤੁਸੀਂ ਉਹਦੀ ਵੀ ਕਾਪੀ ਲੈ ਕੇ ਨਾਲ ਲਾ।
ਠੇਕੇ ਤੇ ਕੈਮਰੇ ਕੂਮਰੇ ਲੱਗੇ ਸਾਰੀ ਘਟਨਾ?
ਸਭ ਕੁਝ ਲੱਗਾ ਜੀ। ਬੱਸ ਸਟੈਂਡ ਤੋਂ ਕਿਡਨੈਪ ਕੀਤਾ, ਦਿਖਾ ਦੂਜੇ ਠੇਕੇ ਤੋਂ ਰਹੇ ਆ।
ਓਕੇ।
ਤੇ ਮੈਂ ਛਡਵਾਣ ਆਇਆ ਘਰ ਤੋਂ ਇਹਨੂੰ, ਉਹਦੀ ਵੀਡੀਓ ਮੇਰੇ ਕੋਲ ਆ ਤੇ ਸਾਡੇ ਭਾਈਵਾਲਾਂ ਨੇ ਦਰਖਾਸਤ ਦੇ ਦਿੱਤੀ ਹੈ।
ਤੁਹਾਡੀ ਕੀ ਮੰਗ ਹੈ?
ਜਦ ਜਦੋਂ ਵਾਰਦਾਤ ਹੋਈ ਤੁਸੀਂ ਕਿੱਥੇ ਸੀ ਉਦੋਂ?
ਮੈਂ ਆਪਣੇ ਆਫਿਸ ਆ ਜੀ, ਉਹਦੀ ਵੀਡੀਓ ਪਈ ਹੈ ਸਾਡੇ ਕੋਲ। ਇਹ ਇਕੱਲਾ ਉੱਥੇ।
ਤੁਹਾਡੀ ਤੁਹਾਡੀ ਕੀ ਮੰਗ ਹੈ ਇਸ ਮਸਲੇ 'ਚ?
ਸਾਡੀ ਮੰਗ ਇਹ ਹੈ ਕਿ ਹਰਵਿੰਦਰ ਤੇ ਬਣਦੀ ਕਾਰਵਾਈ ਕੀਤੀ, ਜਿਹੜੀ ਮਾਰਕੁੱਟ ਕੀਤੀ ਇਹਦਾ ਮੈਡੀਕਲ ਕਰਾ ਕੇ, ਜਿਹੜੀ ਮੇਰੇ ਭਾਈ ਵਾਲਿਆਂ ਨੇ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਹੈ ਕਿ ਮੈਂ ਪਾਰਟਨਰ ਆ, ਮੈਂ ਪੈਸੇ ਲੈਣ ਦਾ ਹੱਕਦਾਰ ਆ, ਤੇ ਰੋਜ਼ ਹੀ ਪੈਸੇ ਇਹੀ ਇਕੱਠੇ ਕਰਦਾ ਅੱਗੇ ਵੀ ਤੇ ਕੱਲ੍ਹ ਵੀ ਕਰ ਰਿਹਾ ਸੀ। ਇਹ ਧੱਕੇ ਨਾਲ ਜਿਹੜਾ ਇਹ ਮਹੀਨਾ ਲੈਂਦੇ ਆ ਸਾਡੇ ਕੋਲ ਅੱਸੀ ਹਜ਼ਾਰ ਰੁਪਇਆ ਹਰਵਿੰਦਰ ਈਟੀਓ, ਇੱਕ ਲੱਖ ਰੁਪਇਆ ਮੈਡਮ ਵਾਲੀਆ, ਵੀਹ ਹਜ਼ਾਰ ਰੁਪਇਆ ਅੱਗੇ ਕਲਰਕ। ਉਹ ਮਹੀਨਾ ਪੰਜ ਮਹੀਨੇ ਤੋਂ ਅਸੀਂ ਇਹਨਾਂ ਨੂੰ ਨਹੀਂ ਦਿੱਤਾ, ਤਿੰਨ ਕਰੋੜ ਰੁਪਇਆ ਸਾਡਾ ਲੋਸ ਚੱਲ ਰਿਹਾ ਕੇਸ ਕਰਕੇ।
ਕਿਸ ਗੱਲ ਦੇ ਪੈਸੇ ਦਿੰਦੇ ਹੋ ਤੁਸੀਂ ਮਹੀਨੇ ਦੇ?
ਭਾਈ ਰਿਸ਼ਵਤ ਧੱਕੇ ਨਾਲ ਕਹਿੰਦੇ, ਨਹੀਂ ਤੇ ਕਹਿੰਦੇ ਤੁਹਾਡਾ ਚਲਾਨ ਕਰ ਦਾਂਗੇ ਵੀ ਇਹ ਤੁਸੀਂ ਓਵਰ ਰੇਟ ਲਾਉਂਦੇ ਹੋ ਦੁਕਾਨਾਂ ਦੇ, ਜਦ ਕਿ ਜਿਹੜਾ ਵੀ ਠੇਕੇਦਾਰ ਆ ਉਹ ਸਰਕਾਰੀ ਰੇਟ ਤੇ ਸ਼ਰਾਬ ਵੇਚ ਸਕਦਾ, ਉਹ ਤੋਂ ਉੱਪਰ ਨਹੀਂ ਵੇਚ ਸਕਦਾ।
ਹੂੰ
ਇਹ ਬਕਾਂਦੇ ਆ ਸਰਕਾਰੀ ਰੇਟ ਦੇ ਉੱਤੇ ਪੈਸੇ ਲੈ ਕੇ।
ਇਹ ਈਟੀਓ ਦੁਬਾਰਾ ਆਈ ਹੈ ਇੱਥੇ ਬਦਲ ਕੇ, ਤੇ ਇਹਨੂੰ ਪਹਿਲੇ ਵੀ ਜਾਂਦਾ ਸੀ ਮਹੀਨਾ।
ਠੀਕ
ਸਾਰੀ ਅੱਜ ਤੱਕ ਤਾਂ ਹੀ ਇਹ ਜਾਂਦੇ ਨਹੀਂ। ਹਰਵਿੰਦਰ ਨੂੰ ਦਸ ਸਾਲ ਹੋ ਗਿਆ ਜੀ ਇੱਥੇ। ਕਿੱਡੀ ਇਹਦੇ ਅੰਦਰ ਖਾਸੀਅਤ ਹੈ ਕਿ ਇੱਕੋ ਹੀ ਅਫਸਰ ਦਸ ਸਾਲ ਤੋਂ ਇੱਥੇ ਲੱਗੇ ਦਾ, ਬਕਾਊ ਅਫਸਰ।
ਠੀਕ।
ਠੀਕ ਠੀਕ।
ਕੋਈ ਇਹਨਾਂ ਨੂੰ ਪੁੱਛਣ ਵਾਲਾ ਹੀ ਨਹੀਂ।
ਜੀ, ਇੱਕ ਅ, ਬੜਾ ਅ, ਸਨਸਨੀਖੇਜ ਮਸਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਅ, ਆਪਣੇ ਜਿਹੜੇ ਸ਼ਰਾਬ ਦੇ ਅ, ਠੇਕੇਦਾਰ ਹੈ, ਅ, ਉਹਨਾਂ ਚੋਂ ਇੱਕ ਫਰਮ ਹੈ ਅਭੀ ਸ਼ਰਮਾ ਵਾਈਨ। ਇਹਨਾਂ ਦੇ ਤਕਰੀਬਨ ਇੱਥੇ ਸੱਤ ਜਿਹੜੇ ਆ ਉਹ ਅ, ਜਿਹੜੇ ਅਲੱਗ-ਅਲੱਗ ਸ਼ਾਪ ਸੀ ਆਪਣੇ ਪਠਾਨਕੋਟ 'ਚ, ਜਿਨ੍ਹਾਂ ਚੋਂ ਇਹਨਾਂ ਦਾ ਕੁਛ ਜਿਹੜਾ ਰੈਵਨਿਊ ਸੀ ਉਹ ਐਕਸਾਈਜ਼ ਡਿਪਾਰਟਮੈਂਟ ਵੱਲ ਪੈਂਡਿੰਗ ਸੀ ਤੇ ਮਾਰਚ ਦਾ ਪੁਆਇੰਟ ਤਿੰਨ ਅੱਠ ਲੱਖ ਰੁਪੀਸ ਦਾ ਅ, ਤਕਰੀਬਨ ਅਠੱਤੀ ਕੁ ਲੱਖ ਦਾ ਰੈਵਨਿਊ ਸੀ ਜਿਹੜਾ ਇਹਨਾਂ ਦਾ ਪੈਂਡਿੰਗ ਸੀ। ਤੇ ਉਹਦੇ ਬਾਅਦ ਜਿਹੜੇ Assistant Commissioner Excise and Taxation ਹੈ, ਉਹਨਾਂ ਨੇ ਆਪਣੇ ਮੁਲਾਜ਼ਮ ਇਹਨਾਂ ਦੇ ਠੇਕਿਆਂ ਤੇ ਬਿਠਾਏ ਸੀ ਇਸ ਅਮਾਉਂਟ ਨੂੰ ਰਿਕਵਰ ਕਰਨ ਲਈ।
ਤੇ ਉਹ ਐਜ਼ ਪਰ ਇਹਨਾਂ ਦੀ ਜੋ ਏਈਟੀਸੀ ਹੈ, ਉਹਨਾਂ ਦੀ ਡਾਇਰੈਕਸ਼ਨ ਨਾਲ ਇਹਨਾਂ ਦੇ ਮੁਲਾਜ਼ਮ ਬੈਠੇ ਸੀ ਠੇਕਿਆਂ ਦੀ ਸੇਲ ਤੋਂ ਇਹ ਅਮਾਉਂਟ ਰਿਕਵਰ ਕਰਨ ਲਈ, ਜਿਸ ਵਿੱਚ ਲੇਟ ਨਾਈਟ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਵੀ ਦੋ ਬੰਦੇ, ਜਿਨ੍ਹਾਂ ਦਾ ਨਾਮ ਹੈ ਇੱਕ ਰਾਜਨ ਕੁਮਾਰ son of Abhishek Kumar, resident of Ghadholi Mohalla Pathankot, ਦੂਸਰਾ ਵਿਨੋਦ ਕੁਮਾਰ ਇਲਿਆਸ ਲੌਂਡੀ, son of Satish Kumar, resident of Dhaki. ਇਹ ਦੋ ਬੰਦਿਆਂ ਨੇ ਜਿਹੜੇ ਆ ਉਹਨਾਂ ਤੋਂ ਪੈਸੇ ਖੋਏ। ਇਹ ਜਿਹੜੀ ਕੰਪਲੇਂਟ ਆ, ਸਾਨੂੰ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਜਿਹੜੀ ਉਹਨਾਂ ਦੀ ਈਟੀਓ ਹੈ, ਉਹਨਾਂ ਨੇ ਲਿਖਤੀ ਸਾਨੂੰ ਕੰਪਲੇਂਟ ਦਿੱਤੀ ਹੈ ਕਿ ਵੀ ਇਹਨਾਂ ਬੰਦਿਆਂ ਨੇ ਉਹਨਾਂ ਕੋਲੋਂ ਪੈਸੇ ਖੋਏ, ਇਹਨਾਂ ਦੇ ਮੁਲਾਜ਼ਮਾਂ ਕੋਲੋਂ, ਤੇ ਉਹਦੇ ਬਾਅਦ ਜਿਹੜਾ ਉੱਥੇ ਲੜਾਈ ਝਗੜਾ ਹੋਇਆ। ਤੇ ਉਹਦੇ ਬਾਅਦ ਪੁਲਿਸ ਨੇ ਇਮੀਡੀਏਟਲੀ ਐਕਟ ਕਰਦੇ ਹੋਏ ਅ, ਇਹਨਾਂ ਦੋਨਾਂ ਬੰਦਿਆਂ ਨੂੰ ਆਪਾਂ ਅਰੈਸਟ ਕਰ ਲਿਆ। ਉਹਦੇ ਬਾਅਦ ਮੁਕੱਦਮਾ ਨੰਬਰ ਛੱਤੀ, ਜਿਹੜਾ ਅੰਡਰ ਸੈਕਸ਼ਨ ਤਿੰਨ ਸੌ ਚਾਰ, ਦੋ ਸੌ ਇੱਕੀ, ਇੱਕ ਸੌ ਬੱਤੀ ਬੀਐਨਐਸ, ਜੋ ਕਿ ਪਹਿਲੇ ਆਈਪੀਸੀ ਦੀਆਂ ਧਾਰਾ ਤਿੰਨ ਸੌ ਉਨਾਸੀ ਬੀ ਜੋ ਖੋਹ ਦੀ ਧਾਰਾ, ਇੱਕ ਸੌ ਛਿਆਸੀ, ਤਿੰਨ ਸੌ ਤਰਵੰਜਾ ਜੋ ਸਰਕਾਰੀ ਡਿਊਟੀ 'ਚ ਵਿਘਨ ਪਾਉਣਾ, ਇਹ ਧਾਰਾ ਦੇ ਅੰਦਰ ਜਿਹੜਾ ਆਪਾਂ ਉਹ ਪਰਚਾ ਡਿਵੀਜ਼ਨ ਨੰਬਰ ਇੱਕ ਥਾਣੇ 'ਚ ਦਿੱਤਾ ਤੇ ਦੋਨੋਂ ਦੋਸ਼ੀ ਜਿਹੜੇ ਆਪਾਂ ਫੜ ਲਏ ਆ। ਇਸ ਦੇ ਕੰਸਰਨ 'ਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਅ, ਪਹਿਲੇ ਵੀ ਆਪਾਂ ਅ, ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਹੈ ਕਿ ਪਠਾਨਕੋਟ ਦੇ ਵਿੱਚ ਕਿਸੇ ਵੀ ਟਾਈਪ ਦੀ ਬਦਮਾਸ਼ੀ, ਗੁੰਡਾਗਰਦੀ ਜਿਹੜੀ ਹੈ, ਉਹ ਪੁਲਿਸ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ ਤੇ ਨਾ ਹੀ ਕਰ ਰਹੀ ਹੈ। ਜਿੰਨੇ ਵੀ ਸਾਡੇ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਆ ਪਠਾਨਕੋਟ 'ਚ, ਚਾਹੇ ਉਹ ਸਿਵਲ ਹਸਪੀਟਲ 'ਚ ਜਦੋਂ ਦਾਤਰ ਲੈ ਕੇ ਮੁੰਡੇ ਵੜ ਗਏ ਸੀ ਉਹ, ਚਾਹੇ ਪਿੱਛੇ ਜਿਹੇ ਕਿਸੇ ਦਾ ਗੁੱਟ ਵੱਢਤਾ ਸੀ ਦਾਤਰ ਨਾਲ, ਉਹ ਵਾਲਾ ਇਨਸੀਡੈਂਟ, ਇਸ ਤੋਂ ਇਲਾਵਾ ਹੋਰ ਚਾਹੇ ਅਟੈਂਪਟ ਟੂ ਕਿਡਨੈਪਿੰਗ ਵਾਲਾ ਇਨਸੀਡੈਂਟ ਸੀ ਜਾਂ ਬਾਕੀ ਹੋਰ ਲੜਾਈ ਝਗੜੇ ਦੇ ਮਸਲੇ ਹੋਏ ਆ, ਆਪਾਂ ਵਿਦਇਨ ਫੋਰ ਆਵਰਸ, ਚਾਰ ਘੰਟਿਆਂ ਦੇ ਵਿੱਚ ਵਿੱਚ ਹੀ ਸਾਰੇ ਦੋਸ਼ੀ ਜਿਹੜੇ ਆ ਆਲਮੋਸਟ ਸਾਰੇ ਹੀ ਫੜੇ ਆ ਤੇ ਉਹਨਾਂ ਨੂੰ ਅ, ਬਿਲਕੁਲ ਆਪਾਂ ਠੀਕ ਠਾਕ ਤਰੀਕੇ ਨਾਲ ਉਹਨਾਂ ਕੁਐਸਚਨਿੰਗ ਵੀ ਹੋਈ ਹੈ ਤੇ ਇਸ ਕੇਸ 'ਚ ਵੀ ਆਪਾਂ ਇਮੀਡੀਏਟਲੀ ਬੰਦੇ ਫੜ ਲਏ ਆ। ਤੇ ਮੈਂ ਇੱਕ ਹੋਰ ਮੈਸੇਜ ਤੁਹਾਡੇ ਰਾਹੀਂ ਲਾਉਣਾ ਚਾਹੁੰਦਾ ਕਿ ਜੋ ਵੀ ਬਦਮਾਸ਼ੀ, ਗੁੰਡਾਗਰਦੀਆਂ ਦੀਆਂ ਐਕਟੀਵਿਟੀਜ਼ ਜਿਹੜੀਆਂ ਪਠਾਨਕੋਟ 'ਚ ਕੋਈ ਵੀ ਗਰੁੱਪ ਜਾਂ ਧੜਾ ਜਾਂ ਕੋਈ ਹੋਰ ਇੰਡੀਵਿਜੂਅਲ ਕਰਨ ਨੂੰ ਫਿਰਦਾ, ਜਾਂ ਦਾਤਰਾਂ ਲੈ ਕੇ ਆਪਾਂ ਘੁੰਮਣੇ ਆ ਜਾਂ ਪੋਸਟਾਂ ਪਾਉਂਦੇ ਆ ਜਾਂ ਰਾਈਫਲਾਂ ਨਾਲ ਜਾਂ ਪਿਸਟਲਾਂ ਨਾਲ ਕੋਈ ਪੋਸਟਾਂ ਪਾਉਂਦੇ ਆ ਜਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨੇ ਆ, ਤੇ ਪੁਲਿਸ ਕਿਸੇ ਨੂੰ ਵੀ ਇਹ 'ਚ- ਇਸ ਕੇਸ 'ਚ ਛੱਡੂਗੀ ਨਹੀਂ। ਤੇ ਆਪਾਂ ਬਿਲਕੁਲ ਇਨਸ਼ੋਰ ਕਰ ਰਹੇ ਹਾਂ ਕਿ ਵੀ ਕਿਤੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਿਹ 'ਚ ਕੋਈ ਗੁੰਡਾਗਰਦੀ ਹੋ ਰਹੀ ਹੈ ਜਾਂ ਬਦਮਾਸ਼ੀ ਹੋ ਰਹੀ ਹੈ ਜਾਂ ਲੜਾਈ ਝਗੜਾ ਹੋ ਗਿਆ, ਤੇ ਉਹਨਾਂ 'ਚ ਆਪਾਂ ਇਮੀਡੀਏਟਲੀ ਐਕਟ ਕਰਨੇ ਆ ਤੇ ਵਿਦਇਨ ਨੋ ਟਾਈਮ ਆਪਾਂ ਜਿਹੜੀ ਐਫ ਆਈ ਆਰ ਰਜਿਸਟਰ ਕਰਨੇ ਆ ਤੇ ਨਾਲ ਦੀ ਨਾਲ ਹੀ ਬੰਦੇ ਫੜ ਲੈਂਦੇ ਹਾਂ। ਤੇ ਇਹ 'ਚ ਕੋਈ ਬੰਦਿਆਂ ਨੂੰ ਲੈਟ ਵੀ ਨਹੀਂ ਹੈ ਕਿ ਉਹ ਪੇਸ਼ ਹੋਣਗੇ ਜਾਂ ਇੱਧਰ ਉੱਧਰ ਜਾਣਗੇ। ਪੁਲਿਸ ਬਹੁਤ ਹੀ ਸਟ੍ਰਿਕਟਲੀ ਐਕਟ ਕਰੂਗੀ, ਇਹ ਮੈਂ ਬਹੁਤ ਕਲੀਅਰਲੀ ਦੱਸਣਾ ਚਾਹੁੰਦਾ। ਤੇ ਇਸ ਲਈ ਅਗਰ ਕੋਈ ਲੜਨਾ ਚਾਹੁੰਦਾ ਤਾਂ ਫਿਰ ਉਹ ਆਪਣੇ ਦਮ 'ਚ ਲੜੇ, ਕਿਉਂਕਿ ਫਿਰ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਹਨਾਂ ਨੂੰ ਅਰੈਸਟ ਵੀ ਕਰੂਗੀ ਤੇ ਫਿਰ ਬਾਕੀ ਜਿਹੜੀ ਬਣਦੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।